ਵਰਿਆਮ ਮਸਤ ਦੇ ਕਹਾਣੀ ਸੰਗ੍ਰਹਿ ਟਚਿੰਗ ਮੂਮੈਂਟਸ ਵਿੱਚੋਂ ਕਹਾਣੀ ਸੇਵ ਡਿਲੀਟ। ਉਸ ਤੇ ਹੋਰ ਕੁੜੀਆਂ ਵਿੱਚ ਬਹੁਤ ਅੰਤਰ ਸੀ। ਮਸਲਨ ਉਹ ਰੰਗ ਦੀ ਸਾਂਵਲੀ, ਕਾਲੀ ਪੈਂਟ ਪਾਉਂਦੀ, ਅੱਖਾਂ ਤੇ ਪੂਰਾ ਲੈਂਸ ਲਾਉਂਦੀ। ਮੈਂ ਉਸ ਤੋਂ ਉਮਰ ਵਿੱਚ 4 ਗੁਣਾ ਵੱਡਾ ਹੋਵਾਂਗਾ। ਫਿਰ ਵੀ ਉਹ ਮੇਰੇ ਨਾਲ ਸ਼ਰਾਬ ਦੀਆਂ ਚੁਸਕੀਆਂ, ਸਿਗਰਟਾਂ ਦੀਆਂ ਕਿਸਮਾਂ, ਰਾਤ ਨੂੰ ਲੇਟ ਪਾਰਟੀਆਂ ਦੀਆਂ ਖਰਮਸਤੀਆਂ ਬਾਰੇ ਗੱਲਾਂ ਕਰਦੀ। ਉਸ ਪਤਲੀ ਕੁੜੀ ਨੇ ਮੈਨੂੰ ਉਸ ਦਾ ਫੋਨ ਨੰਬਰ ਦਿੱਤਾ। ਉਸ ਮੈਨੂੰ ਇਹ ਹਦਾਇਤ ਵੀ ਦਿੱਤੀ, ਤੂੰ ਉਸ ਸਾਹਮਣੇ ਇਸ ਤਰ੍ਹਾਂ ਪੇਸ਼ ਹੋਈਂ ਜਿਵੇਂ ਤੂੰ ਬਹੁਤ ਅਮੀਰ ਬੰਦਾ ਹੈ, ਤੇਰੇ ਕੋਲ ਬੜੀਆਂ ਕਾਰਾਂ ਤੇ ਕੋਠੀਆਂ ਨੇ ਤੇ ਤੂੰ ਕੁੜੀਆਂ ਦੀ ਬਿਲਕੁਲ ਪਰਵਾਹ ਨਹੀਂ ਕਰਦਾ। ਕੁੜੀਆਂ ਤਾਂ ਕੁੱਤਿਆਂ ਵਾਂਗ ਸੁੰਘਦੀਆਂ ਫਿਰਦੀਆਂ ਨੇ ਬੰਦਿਆਂ ਨੂੰ। ਬੰਦਾ ਬੁੱਢਾ ਹੋਵੇ, ਬਿਮਾਰ ਹੋਵੇ, ਭਾਂ ਦਾ ਮਾਰਿਆ ਹੋਵੇ, ਖੁੱਸੜ ਹੋਵੇ, ਮੂੰਹ ਚੋਂ ਬੋ ਆਉਂਦੀ ਹੋਵੇ, ਕੋਈ ਫਰਕ ਨਹੀਂ ਪੈਂਦਾ। ਬਸ ਉਹ ਅਮੀਰ ਹੋਵੇ ਤੇ ਕੁੜੀ ਉਸ ਨਾਲ ਸਾਂਝ ਪਾਉਣ ਨੂੰ ਤਿਆਰ ਰਹਿੰਦੀ ਹੈ। ਨੱਕ ਚੜਾਉਂਦੀ ਉਹ ਬੋਲੀ। ਉਹ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਕਿਸੇ ਸ਼ੋਅਰੂਮ ਵਿੱਚ ਰਿਸੈਪਸ਼ਨਿਸਟ ਦਾ ਕੰਮ ਕਰਦੀ ਸੀ। ਉਹ ਕਿਸੇ ਜਗ੍ਹਾ ਟਿਕ ਕੇ ਕੰਮ ਨਾ ਕਰ ਸਕਦੀ। ਦਿਨਾਂ ਵਿੱਚ ਸ਼ੋਅਰੂਮ ਦਾ ਮਾਲਕ ਉਸ ਤੇ ਲੱਟੂ ਹੋ ਜਾਂਦਾ, ਭਾਵੇਂ ਉਹ ਵਿਆਹਿਆ ਵਰਿਆ ਹੁੰਦਾ, ਪਰ ਉਹ ਉਸ ਨੂੰ ਉਸ ਨਾਲ ਵਿਆਹ ਕਰਾਉਣ ਦੇ ਸੁਪਨੇ ਵਿਖਾਉਂਦਾ। ਉਹ ਮੇਰੇ ਨਾਲ ਖਰਮਸਤੀ ਕਰਨਾ ਚਾਹੁੰਦਾ ਹੈ, ਬਸ ਹੋਰ ਕੁਝ ਨਹੀਂ। ਇੱਕ ਦਿਨ ਉਸਨੇ ਮੈਨੂੰ ਦੱਸਿਆ, ਮੇਰੇ ਕੋਲ ਮਕਾਨ ਦਾ ਕਿਰਾਇਆ ਦੇਣ ਲਈ ਪੈਸੇ ਨਹੀਂ। ਉਹ ਮੈਨੂੰ 3 ਮਹੀਨੇ ਦੀ ਤਨਖਾਹ ਇਸ ਲਈ ਨਹੀਂ ਦਿੰਦਾ ਕਿ ਮੈਂ ਉਸ ਦਾ ਕੰਮ ਛੱਡ ਦਿਆਂਗੀ। ਉਸਨੇ ਰੋ ਕੇ ਮੈਨੂੰ ਦੱਸਿਆ। ਉਹ ਮੈਨੂੰ ਮਿਲਣ ਲਈ ਅਕਸਰ ਬੁਲਾਉਂਦੀ। ਜਦ ਵੀ ਮੈਂ ਉਸ ਨੂੰ ਮਿਲਦਾ, ਉਹ ਪੈਸਿਆਂ ਦੀ ਮੰਗ ਕਰਦੀ, ਕਿਉਂਕਿ ਉਸਨੇ ਮਕਾਨ ਦਾ ਕਿਰਾਇਆ ਦੇਣਾ ਹੁੰਦਾ। ਤੁਸੀਂ ਮੈਨੂੰ ਕੋਈ ਕਮਰਾ ਕਿਰਾਏ ਤੇ ਲੈ ਦਿਓ, ਉਸਨੇ ਤਰਲਾ ਲੈਂਦਿਆਂ ਕਿਹਾ। ਮੈਂ ਮਨ ਹੀ ਮਨ ਸੋਚਣ ਲੱਗਾ, ਕਿਸੇ ਵੇਲੇ ਉਹ ਵੀ ਵਕਤ ਸੀ ਜਦੋਂ ਮੈਂ ਇੱਕ ਕੁੜੀ ਨਾਲ ਗੱਲ ਕਰਨ ਲਈ ਤਰਸ ਜਾਂਦਾ। ਕਿਸੇ ਕੁੜੀ ਨੇ ਮੈਨੂੰ ਇਸ ਤਰ੍ਹਾਂ ਖੁੱਲ੍ਹ ਕੇ ਨਹੀਂ ਬੁਲਾਇਆ ਸੀ, ਪਰ ਅੱਜ ਮੇਰੇ ਅੱਗੇ ਪਿੱਛੇ ਕੁੜੀਆਂ ਮੈਨੂੰ ਮਿਲਣ ਲਈ ਤਰਸਦੀਆਂ। ਮੈਂ ਵਿਆਹਿਆ ਵਰਿਆ, ਬੱਚੇ, ਪੋਜੀਸ਼ਨ। ਮੈਂ ਜਦੋਂ ਵੀ ਕਿਸੇ ਨਾਲ ਗੱਲ ਕਰਨ ਨੂੰ ਸੋਚਦਾ, ਮੇਰੇ ਅੰਦਰ ਡਰ ਦੀ ਹਨੇਰੀ ਝੁੱਲਦੀ। ਮੇਰੇ ਹੱਥ ਥਰ-ਥਰ ਕੰਬਣ ਲੱਗਦੇ, ਸਾਹ ਤੇਜ਼-ਤੇਜ਼ ਚੱਲਦਾ, ਸਾਹ ਸੁੱਕਦਾ, ਫੁੱਲਾਂ ਦੇ ਦਰਖਤ ਰੁੰਡ ਮਰੁੰਡ ਲੱਗਦੇ, ਮੂੰਹ ਕੜੱਤਣ ਨਾਲ ਭਰ ਜਾਂਦਾ। ਵਾਰ-ਵਾਰ ਖਿਆਲ ਆਉਂਦਾ, ਮੇਰੀ ਆਪਣੀ ਪੋਜੀਸ਼ਨ, ਇੱਜ਼ਤ, ਲੋਕ ਕੀ ਕਹਿਣਗੇ? ਮੇਰੇ ਤੇ ਉਸ ਵਿਚਕਾਰ ਆ ਖਲੋਂਦੇ। ਮੈਂ ਡਰਦਾ ਉਸ ਨੂੰ ਫੋਨ ਨਾ ਕਰਦਾ, ਉਸ ਨੂੰ ਮਿਲਣ ਨਾ ਜਾਂਦਾ। ਹਰ ਪਲ ਸੋਚਦਾ ਕਿਤੇ ਉਹ ਮੇਰੀ ਸ਼ਿਕਾਇਤ ਨਾ ਕਰ ਦੇਵੇ, ਕਿਤੇ ਕੁਝ ਹੋ ਗਿਆ, ਉਹ ਕੁਝ ਕਰ ਬੈਠੀ, ਆਤਮ ਹੱਤਿਆ ਕਰ ਬੈਠੀ। ਦਿਨ ਰਾਤ ਮੈਨੂੰ ਖਿਆਲ ਆਉਂਦੇ ਤੇ ਮੈਨੂੰ ਤਰੇਲੀਆਂ ਆਉਣ ਲੱਗਦੀਆਂ। ਕੀ ਕੁੜੀਆਂ ਵਾਂਗ ਨਾ ਨਾ ਕਰਦਾ, ਤੂੰ ਮੈਨੂੰ ਮਿਲਣ ਕਿਉਂ ਨਹੀਂ ਆਉਂਦਾ? ਉਸ ਫੋਨ ਤੇ ਕਿਹਾ। ਮੈਂ ਨਹੀਂ ਆ ਸਕਦਾ, ਮੇਰਾ ਘਰ, ਨੌਕਰੀ, ਮੇਰੇ ਕੋਲ ਵਿਹਲ ਨਹੀਂ। ਮੈਂ ਫੋਨ ਕੱਟ ਦਿੰਦਾ। ਉਹ ਵਾਰ-ਵਾਰ ਫੋਨ ਕਰਦੀ, ਮੈਂ ਦੁਖੀ ਹੋ ਜਾਂਦਾ ਤੇ ਸਵਿਚ ਆਫ ਕਰ ਦਿੰਦਾ। ਆਪਣੀ ਗਰਲਫ੍ਰੈਂਡ ਨਾਲ ਗੱਲਾਂ ਨਹੀਂ ਕਰਦਾ? ਮੇਰੇ ਅੱਗੇ ਪਿੱਛੇ ਮੁੰਡੇ ਫਿਰਦੇ ਨੇ, ਪਰ ਮੈਂ ਤੈਨੂੰ ਬੁਲਾਉਂਦੀ ਹਾਂ, ਤੂੰ ਆਉਂਦਾ ਨਹੀਂ। ਤੂੰ ਕੈਸਾ ਮਰਦ ਹੈ? ਕਦੇ-ਕਦੇ ਮੈਨੂੰ ਤੇਰੀ ਮਰਦਾਨਗੀ ਤੇ ਸ਼ੱਕ ਪੈਂਦਾ। ਇੱਕ ਦਿਨ ਉਹ ਗੁੱਸੇ ਵਿੱਚ ਬੋਲ ਰਹੀ ਸੀ। ਇਹ ਬੋਲ ਸੁਣ ਕੇ ਮੈਨੂੰ ਆਪਣਾ ਬਚਪਨ ਯਾਦ ਆਉਂਦਾ, ਜਦ ਮੈਂ ਕਾਲਜ ਪੜ੍ਹਦਾ ਸਾਂ।
ਗੀਤਾ ਦੇ ਘਰ ਲਾਗਿਓਂ ਰੋਜ਼ ਲੰਘਦਾ। ਦੁਪਹਿਰ ਵੇਲੇ ਗਰਮੀ ਮਾਰੇ ਸਾਰੇ ਸੁੱਤੇ ਹੁੰਦੇ। ਮੈਂ ਦੌੜ ਕੇ ਹੌਲੀ-ਹੌਲੀ ਕੁੰਡਾ ਖੋਲ੍ਹ ਕੇ ਉਸ ਦੇ ਘਰ ਜਾ ਵੜਦਾ। ਉਸ ਦੇ ਵਾਲ ਖੁੱਲ੍ਹੇ ਹੁੰਦੇ, ਉਹ ਤੇਜ਼-ਤੇਜ਼ ਗੱਲਾਂ ਕਰਦੀ। ਉਹਦੇ ਗਰਮ-ਗਰਮ ਸਾਹ ਮੇਰੇ ਮੂੰਹ ਤੇ ਟਿੱਬੇ ਦੇ ਰੇਤੇ ਵਾਂਗ ਉੱਡਦੇ। ਉਹ ਮੈਨੂੰ ਬਾਹਾਂ ਵਿੱਚ ਜਕੜਨਾ ਚਾਹੁੰਦੀ, ਪਰ ਡਰ ਦੇ ਮਾਰੇ ਉਸ ਦੇ ਮਾਂ-ਪਿਓ ਨਾ ਉੱਠ ਪੈਣ। ਮੇਰਾ ਤਨ ਮਨ ਠੰਡਾ ਯੱਖ ਹੋ ਜਾਂਦਾ। ਮੈਂ ਉਸ ਤੋਂ ਡਰਦਾ ਮਾਰਾ ਉਸ ਤੋਂ ਆਪਣੇ ਆਪ ਨੂੰ ਛੁਡਾਉਂਦਾ। ਤੇਜ਼-ਤੇਜ਼ ਦੌੜਦਾ ਆਪਣੇ ਘਰ ਮੰਜੇ ਤੇ ਮੂਧੇ ਮੂੰਹ ਸੌਂ ਜਾਂਦਾ। ਕਿੰਨੀ ਦੇਰ ਮੇਰੇ ਜਿਸਮ ਵਿੱਚੋਂ ਅੱਗ ਦੇ ਭਾਂਬੜ ਮੱਚਦੇ ਤੇ ਫਿਰ ਮੈਂ ਆਪਣੇ ਕੀਤੇ ਤੇ ਪਛਤਾਉਂਦਾ। ਇਸ ਮਿਲਣ ਅਤੇ ਉਸ ਮਿਲਣ ਨੇ ਹਮੇਸ਼ਾ ਮੈਨੂੰ ਸੂਲੀ ਤੇ ਟੰਗੀ ਰੱਖਿਆ। ਹਜ਼ਾਰਾਂ ਕੁੜੀਆਂ ਮੇਰੀ ਜ਼ਿੰਦਗੀ ਵਿੱਚ ਆਈਆਂ ਨੇ। ਇੱਕ ਦਿਨ ਮੈਂ ਉਸ ਨੂੰ ਕਿਹਾ, ਤੂੰ ਝੂਠ ਬੋਲਦਾ, ਮੈਂ ਹਾਂ ਝੂਠਾ। ਤੇਰੇ ਵਿੱਚ ਮਰਦਾਂ ਵਾਲੀ ਕੋਈ ਗੱਲ ਨਹੀਂ। ਤੇਰੇ ਵਿੱਚ ਹਿੰਮਤ ਹੀ ਨਹੀਂ ਕਿ ਤੂੰ ਮੈਨੂੰ ਹੱਥ ਲਾ ਸਕੇ। ਬੁਜ਼ਦਿਲ, ਮਰਦ ਦੇ ਭੇਸ ਵਿੱਚ ਇੱਕ ਮਜ਼ਾਕ। ਉਹ ਕਿਰਮਚੀ ਬਿਜਲੀ ਵਾਂਗ ਕੜਕੜ ਕੜਕਦੀ। ਇੱਕ ਦਿਨ ਉਹ ਗੁੱਸੇ ਨਾਲ ਲਿਸ਼ਕੀ, ਉਸ ਦੇ ਮੂੰਹ ਵਿੱਚੋਂ ਝੱਗ ਡਿੱਗੀ ਤੇ ਉਹਦੀਆਂ ਅੱਖਾਂ ਲਾਲ ਬੇਰਾਂ ਵਾਂਗ ਲਿਸ਼ਕ ਰਹੀਆਂ ਸਨ ਤੇ ਹੱਥ ਤਲਵਾਰ ਵਾਂਗ ਤਣੇ ਹੋਏ। ਅੱਛਾ, ਜਦੋਂ ਤੈਨੂੰ ਮਿਲਣ ਲਈ ਦਿਲ ਕਰੇਗਾ ਮੈਂ ਤੈਨੂੰ ਮਿਸ ਕਾਲ ਕਰਾਂਗੀ, ਉਸਨੇ ਮੈਨੂੰ ਕਿਹਾ। ਉਹ ਇਸ ਤਰ੍ਹਾਂ ਮੁਸਕਰਾਈ ਜਿਵੇਂ DTC ਦੀਆਂ ਬੱਸਾਂ ਧੂੰਆਂ ਛੱਡਦੀਆਂ ਨੇ। ਉਹ ਮੈਨੂੰ ਕਿੰਨੀਆਂ ਮਿਸ ਕਾਲਾਂ ਕਰਦੀ, ਮੈਂ ਇੱਕ ਵੀ ਜਵਾਬ ਨਾ ਦਿੰਦਾ। ਹਾਰ ਕੇ ਉਸ ਫੋਨ ਕਰਨਾ ਬੰਦ ਕਰ ਦਿੱਤਾ ਤੇ ਮੈਂ ਉਸ ਦਾ ਨੰਬਰ ਫੋਨ ਮੈਮਰੀ ਵਿੱਚੋਂ ਡਿਲੀਟ ਕਰ ਦਿੱਤਾ। ਕਈ ਸਾਲਾਂ ਬਾਅਦ ਅਚਾਨਕ ਇੱਕ ਦਿਨ ਮਿਸ ਕਾਲ ਆਈ। ਮੈਂ ਐਵੇਂ ਚੁੱਕ ਲਈ। ਮੈਂ ਨੀਤੂ ਬੋਲਦੀ ਹਾਂ, ਮੈਨੂੰ ਤੁਹਾਡੀ ਫਰੈਂਡ ਨੇ ਨੰਬਰ ਦਿੱਤਾ ਸੀ। ਅਗਰ ਤੁਸੀਂ ਚਾਹੋ ਤਾਂ ਮੈਂ ਤੁਹਾਡੇ ਨਾਲ ਦੋਸਤੀ ਕਰਨਾ ਚਾਹੁੰਦੀ ਹਾਂ। ਮੈਂ ਸਾਈਕਾਲੋਜੀ ਦੀ MA PhD ਕੀਤੀ ਹੈ। ਤੁਸੀਂ ਕਿਸੇ ਕੁੜੀ ਨੂੰ ਮਿਲਣ ਤੋਂ ਕਿਉਂ ਡਰਦੇ ਹੋ? ਮੈਂ ਤੁਹਾਡਾ ਇਹ ਡਰ ਕੁਝ ਹੀ ਮਿਲਣੀਆਂ ਵਿੱਚ ਕੱਢ ਦਿਆਂਗੀ। ਇੱਕ ਵਾਰ ਮੈਨੂੰ ਵੇਖ ਲਵੋਗੇ, ਵਾਰ-ਵਾਰ ਮਿਲਣ ਨੂੰ ਦਿਲ ਤਰਸੇਗਾ। ਉਸ ਹੱਸਦਿਆਂ ਹੋਇਆਂ ਫੋਨ ਬੰਦ ਕੀਤਾ। ਮੈਂ ਕੰਬਦੇ ਹੋਏ ਹੱਥਾਂ ਨਾਲ ਉਸ ਦਾ ਨੰਬਰ ਸੇਵ ਕੀਤਾ। ਫਿਰ ਸੋਚਣ ਲੱਗ ਪਿਆ, ਮੇਰਾ ਘਰ, ਦਫ਼ਤਰ, ਬੀਵੀ, ਬੱਚਿਆਂ ਦਾ ਕੀ ਹੋਵੇਗਾ ਜੇ ਮੈਂ ਇਸ ਨੂੰ ਫੋਨ ਕੀਤਾ। ਸੋਚਦੇ ਸੋਚਦੇ ਕਿੰਨਾ ਸਮਾਂ ਹੋ ਗਿਆ। ਇਹ ਸਮਝ ਨਾ ਆਵੇ ਕਿ ਇਸ ਨੰਬਰ ਨੂੰ ਸੇਵ ਕਰਾਂ ਜਾਂ ਡਿਲੀਟ ਕਰਾਂ। ਮੇਰੇ ਹੱਥ ਕੰਬਦੇ, ਤਰੇਲੀਆਂ ਆਉਂਦੀਆਂ ਅਤੇ ਮੈਂ ਬੁਢਾਪੇ ਤੇ ਝੂਰਦਾ।